ਕੁਝ ਦਿਨ ਪਹਿਲਾਂ ਫਿਲੌਰ ਵਿਖੇ ਵਿਸ਼ਾਲ ਟੈਂਟ ਹਾਊਸ ਵਾਲਿਆਂ ਦੇ ਕੋਲੋਂ ਇੱਕ ਵਿਅਕਤੀ ਨੇ ਕਰੀਬ ਦੋ ਲੱਖ ਦੇ ਭਾਂਡੇ ਇਹ ਕਹਿ ਕੇ ਲਏ ਸਨ ਕਿ ਉਸਨੇ ਫਿਲੌਰ ਹਾਈਵੇ ਕੋਲ ਰੋਡ ਤੇ ਲੰਗਰ ਲਗਾਉਣਾ ਹੈ ਅਤੇ ਜਦੋਂ ਵਿਸ਼ਾਲ ਟੈਂਟ ਵਾਲੇ ਲੰਗਰ ਲਾਉਣ ਵਾਲੀ ਜਗ੍ਹਾ ਤੇ ਗਏ ਤਾਂ ਉਹ ਚੋਰ ਉਸ ਥਾਂ ਤੋਂ ਭਾਂਡੇ ਲੈ ਕੇ ਫਰਾਰ ਹੋ ਚੁੱਕਾ ਸੀ ਅਤੇ ਉਸ ਥਾਂ ਤੇ ਕੋਈ ਵੀ ਨਹੀਂ ਸੀ। ਉਹਨਾਂ ਨੇ ਇਸ ਠੱਗੀ ਦੀ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਰਿਪੋਰਟ ਦਰਜ ਕਰਵਾਈ ਅਤੇ ਅੱਜ ਜਲੰਧਰ ਦੀ ਸੀਆਈਏ ਸਟਾਫ ਦੋ ਦੀ ਟੀਮ ਨੇ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਅਤੇ ਜਦੋਂ ਸੀਆਈਏ ਸਟਾਫ ਦੇ ਵੱਲੋਂ ਇਸ ਵਿਅਕਤੀ ਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਕਿ ਇਸ ਕੋਲ ਦਸ ਲੱਖ ਦੇ ਕਰੀਬ ਚੋਰੀ ਦੇ ਭਾਂਡੇ ਹਨ ਅਤੇ Punjab ਦੇ ਵੱਖ-ਵੱਖ ਟੈਂਟ ਹਾਊਸ ਵਾਲਿਆਂ ਦੇ ਨਾਲ ਠੱਗੀ ਮਾਰਨ ਵਾਲਾ ਇਹ ਸ਼ਾਤਰ ਚੋਰ ਆਪਣਾ ਆਧਾਰ ਕਾਰਡ ਦਿਖਾ ਕੇ ਆਪਣੀ ਪੂਰੀ ਤਰ੍ਹਾਂ ਦੇ ਨਾਲ ਯਕੀਨ ਬਣਾ ਕੇ ਲੋਕਾਂ ਦੇ ਨਾਲ ਠੱਗੀ ਮਾਰਦਾ ਸੀ। ਜਦੋਂ ਇਸ ਸੰਬੰਧ ਦੇ ਵਿੱਚ ਏਐਸਆਈ ਧਰਮਿੰਦਰ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪ੍ਰੋਟੈਕਸ਼ਨ ਵਾਰੰਟ ਤੇ ਥਾਣਾ ਫਿਲੌਰ ਵਿਖੇ ਲਿਆਂਦਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ, ਇੱਕ ਵਿਅਕਤੀ ਨੂੰ ਕਾਬੂ ਕੀਤਾ, ਕਾਫੀ ਲੰਮੇ ਸਮੇਂ ਤੋਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ। ਕੀ ਨਾ ਪਤਾ ਆ, ਕਿੱਥੋਂ ਉਹਨੂੰ ਕਾਬੂ ਕੀਤਾ, ਕਿੰਨੇ ਭਾਂਡੇ ਬਰਾਮਦ ਹੋਏ ਆ?
ਇਹ ਸਾਡਾ ਜਿਹੜਾ ਸਾਹਿਬ ਐਸਐਸ ਐਸਐਸਪੀ ਸਾਹਿਬ, ਸਾਡੇ ਡੀਐਸਪੀ ਫਿਲੌਰ, ਐਸਐਚਓ ਫਿਲੌਰ ਦੇ ਆਦੇਸ਼ ਨੇ, ਕੋਈ ਵੀ ਮਾੜਾ ਕੰਮ ਕਰਦਾ, ਚੋਰੀ, ਖੋਹਾਂ, ਲੁੱਟਾਂ, ਕੋਈ ਨਸ਼ਾ ਵੇਚਦਾ, ਉਹਨੂੰ ਜਲਦ ਤੋਂ ਜਲਦ ਫੜ ਕੇ ਗ੍ਰਿਫਤਾਰ ਕਰੋ ਤੇ ਉਹਤੇ ਕਾਰਵਾਈ ਕਰੋ। ਇਹ ਥੋੜ੍ਹੇ ਦਿਨ ਅਹ, ਮਹੀਨਾ ਕੁ ਪਹਿਲਾਂ, ਇੱਕ ਮਹੀਨਾ ਪਹਿਲਾਂ ਇਹ ਵਿਸ਼ਾਲ ਟੈਂਟ ਹਾਊਸ ਤੋਂ ਮਾਤਾ ਦਾ ਲੰਗਰ ਲਾਉਣ ਵਾਸਤੇ ਸਤਲੁਜ ਕਲਾਸਿਕ ਦੇ ਮੂਹਰੇ ਜੀਟੀ ਰੋਡ ਤੇ ਲੰਗਰ ਦਾ ਕਹਿ ਕੇ ਭਾਂਡੇ ਲੈ ਗਿਆ ਸੀਗਾ। ਉਹਦੇ ਵਿੱਚੋਂ ਪਤੀਲੇ, ਪਰਾਤਾਂ, ਟੱਬ, ਅਹ ਬਾਲਟੀਆਂ, ਜੋ ਵੀ ਉਹਨੂੰ ਚਾਹੀਦਾ ਸੀਗਾ, ਉਹਨੇ ਲੈ ਕੇ ਉੱਥੇ ਲੰਗਰ ਲਾਉਣ ਦਾ ਬਹਾਨਾ ਲਾ ਕੇ ਲੈ ਗਿਆ। ਆਪਣਾ ਆਧਾਰ ਕਾਰਡ ਦੀ ਕਾਪੀ ਦੇ ਗਿਆ
ਹੂੰ
ਤੇ ਉੱਥੋਂ ਇਹ ਭਾਂਡੇ ਲੈ ਕੇ ਰਫੂ ਚੱਕਰ ਹੋ ਗਿਆ।
ਹੂੰ
ਭਾਂਡੇ ਲੈ ਕੇ ਰਫੂ ਚੱਕਰ ਹੋਇਆ ਤਾਂ ਇਹਨੇ ਖਾ ਜਾ ਕੇ ਭਾਂਡੇ ਕਿਸੇ ਨੂੰ, ਭਾਂਡੇ ਬਰਤਨ ਵਾਲੇ ਨੂੰ ਵੇਚ ਦਿੱਤੇ।
ਹੂੰ।
ਵੇਚ ਕੇ ਬਾਅਦ ਵਿੱਚ ਇਹਦੀ ਅਹ, ਅਸੀਂ ਉਹਦੇ ਅਹ, ਨਾਮ ਨੂੰ ਆਦਮ- ਆਦਮੀ ਦੇ ਪਰਚਾ ਦਿੱਤਾ। ਬਾਅਦ ਸਤਲੁਜ ਕਲਾਸਿਕ ਜਿੱਥੇ ਇਹਨੇ ਕਮਰਾ ਲੈ ਕੇ ਰਿਹਾ, ਉੱਥੋਂ ਪੁੱਛਗਿੱਛ ਕਰਕੇ ਇਹਨੂੰ ਨਾਮਜ਼ਦ ਕਰ ਲਿਆ। ਥੋੜ੍ਹੇ ਦਿਨ ਪਹਿਲਾਂ ਇਹਨੂੰ ਸੀਏ ਟੂ ਵਾਲਿਆਂ ਨੇ ਅਹ, ਗ੍ਰਿਫਤਾਰ ਕੀਤਾ। ਉਹਦੇ ਵਿੱਚ ਫਰਦ ਇਨਸਾਫ ਚ ਮੰਨਿਆ ਕਿ ਮੈਂ ਫਿਲੌਰ ਅਹ, ਜਿਹੜੇ ਬਰਤਨ ਅਹ, ਵਿਸ਼ਾਲ ਟੈਂਟ ਹਾਊਸ ਤੋਂ ਲਏ ਆ, ਉਹ ਜਿਹੜੇ ਆ ਬਰਤਨ ਉਹ ਮੈਂ ਫਲਾਨੀ ਜਗ੍ਹਾ ਤੇ ਰੱਖੇ ਹੋਏ ਆ। ਉਸ ਟਾਈਮ ਅਸੀਂ ਜਾ ਅੱਜ ਕੱਲ੍ਹ ਜਾ ਕੇ ਇਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਏ ਆ। ਅੱਜ ਇਹ ਤੋਂ ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸਾਂਗੇ।
ਕੀ ਲੱਗਦਾ ਕਿੰਨੇ ਲੱਖਾਂ ਦੇ ਇਹਨਾਂ ਨੇ ਠੱਗੀ ਕੀਤੀ ਲੋਕਾਂ ਨੇ?
ਉੱਥੋਂ ਜਿਹੜਾ ਸੀ ਸੀਆਈ ਟੂ ਵਾਲਿਆਂ ਨੇ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਦਸ ਲੱਖ ਦੇ ਕਰੀਬ ਜਿਹੜੇ ਅਮ, ਬਰਤਨ ਆ, ਉਹ ਰਿਕਵਰੀ ਕੀਤੇ ਆ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਇਹਨੇ ਬਹੁਤ ਵਾਰਦਾਤਾਂ ਕੀਤੀਆਂ। ਜਿੱਥੇ ਵੀ ਟੈਂਟ ਹਾਊਸ ਤੋਂ ਇਹਨੇ ਸਮਾਨ ਚੱਕਿਆ, ਗੁਰਦੁਆਰਿਆਂ ਤੋਂ ਕਹਿ ਕੇ, ਮੰਦਰਾਂ ਤੋਂ ਕਹਿ ਕੇ ਵੀ ਇਹਨੇ ਮਤਲਬ ਮੈਂ ਲੰਗਰ ਲਾਉਣਾ, ਮੈਨੂੰ ਬਰਤਨਾਂ ਦੀ ਲੋੜ ਆ, ਉੱਥੋਂ ਹੀ ਲੈ ਕੇ ਰਫੂ ਚੱਕਰ ਹੋ ਗਿਆ।
ਕੀ ਨਾਮ ਪਤਾ, ਕਿੱਥੇ ਦਾ ਰਹਿਣ ਵਾਲਾ?
ਇਹਦਾ ਨਾਮ ਵਿਕਾਸ ਖੰਨਾ ਅ, ਉਰਫ ਵਿੱਕੀ, ਪੁੱਤਰ ਰਮੇਸ਼ ਖੰਨਾ, ਨੇੜੇ ਰਾਜੂ ਢਾਬਾ, ਖਰਲਾ ਕਿੰਗਰਾ, ਜਲੰਧਰ। ਪਰ ਉੱਥੋਂ ਦਾ ਐਡਰੈਸ ਜਿਹੜਾ ਇਹ ਆਧਾਰ ਕਾਰਡ ਤੇ ਆ ਤੇ ਬਾਕੀ ਨੂੰ ਪੁੱਛਗਿੱਛ ਕਰਦੇ ਆ ਵੀ ਇਹ ਰਹਿਣ ਵਾਲਾ ਅਸਲੀ ਰਹਿਣ ਵਾਲਾ ਟਿਕਾਣਾ ਕਿੱਥੇ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।